ਵਧੀਆ ਜਿਹੜੀ ਮਿਹਨਤ ਕੀਤੀ ਸੀ, ਉਸ ਨੇ ਰੰਗ ਭਾਗ ਲਾਏ ਆ ਤੇ ਬੱਚੀ ਨੇ ਗੋਲਡ ਮੈਡਲ ਜਿੱਤ ਕੇ ਸਾਡੇ ਨਗਰ ਦਾ ਜਿਹੜਾ ਨਾਂ ਉੱਚਾ ਕੀਤਾ। ਇੱਕ ਬੜੇ ਸਧਾਰਨ ਪਰਿਵਾਰ ਦੇ ਵਿੱਚੋਂ ਉੱਠ ਕੇ ਗੋਲਡ ਮੈਡਲ ਲਿਆਂਦਾ ਤੇ ਸਰਦਾਰ ਸੁਰਜੀਤ ਸਿੰਘ ਗਿੱਲ ਉਹਨਾਂ ਦੇ ਪਰਿਵਾਰ ਦਾ ਮਾਣ ਵਧਾਇਆ। ਵੀਰ ਕੁਲਵਿੰਦਰ ਸਿੰਘ ਤੇ ਸਾਡੇ ਉਹਨਾਂ ਦੀ ਮਾਤਾ ਭੈਣ, ਉਹਨਾਂ ਦਾ ਵੀ ਅਸੀਂ ਧੰਨਵਾਦ।
ਅਗਲੇ ਲੈਵਲ ਤੱਕ ਪਹੁੰਚੀ।
ਜੋ ਤੁਹਾਡੀ ਏਜ ਦੇ ਹੋਰ ਖਿਡਾਰੀ ਨੇ ਤੁਹਾਡੇ ਨਾਲ ਦੇ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਲਈ ਅਸੀਂ ਇਹ ਕਹਿਣਾ ਚਾਹਾਂਗੇ ਵੀ ਮਤਲਬ ਬਸ ਆਪਣੀ ਮਿਹਨਤ ਜਾਰੀ ਰੱਖਣ, ਹਾਰਡ ਵਰਕ ਜਾਰੀ ਰੱਖਣ ਤੇ ਪ੍ਰੈਕਟਿਸ ਟਾਈਮ ਟੂ ਟਾਈਮ ਕਰਦੇ ਹੀ ਰਹਿਣ ਕਿ ਤਾਂ ਕਿ ਉਹ ਨੈਕਸਟ ਲੈਵਲ ਤੱਕ ਪਹੁੰਚ ਸਕਣ। ਹਾਰਡ ਵਰਕ ਕਰਨ, ਸਮਾਰਟ ਵਰਕ ਕਰਨ।
ਅਗਲੀ ਖੇਡ ਤੁਸੀਂ ਖੇਡਣ ਲਈ ਕਿੱਥੇ ਜਾ ਰਹੇ ਹੋ ਜੀ?
ਅਸੀਂ ਰਸ਼ੀਆ ਜਾ ਰਹੇ ਹਾਂ।
ਪਿੰਡ ਵਾਸੀਆਂ ਵੱਲੋਂ ਤੁਹਾਨੂੰ ਕਿੱਦਾਂ ਦਾ ਸਹਿਯੋਗ ਮਿਲ ਰਿਹਾ?
ਪਿੰਡ ਵਾਸੀਆਂ ਵੱਲੋਂ ਬਹੁਤ ਵਧੀਆ ਸਹਿਯੋਗ ਮਿਲ ਰਿਹਾ, ਮਤਲਬ ਹਰ ਇੱਕ ਚੀਜ਼ ਦੀ ਮਤਲਬ ਮਦਦ ਮਿਲ ਰਹੀ ਹੈ। ਜਦੋਂ ਕੋਈ ਵੀ ਮਦਦ ਕਰਨੀ ਹੈ ਤਾਂ ਉਹ ਹਰ ਇੱਕ ਪਿੰਡ ਵਾਲੇ ਅੱਗੇ ਹੁੰਦੇ ਆ। ਹਰ ਇੱਕ ਚੀਜ਼ ਦੇ ਲਈ ਮਨੀ, ਫਾਈਨੈਂਸ਼ੀਅਲ ਫਾਈਨੈਂਸ਼ੀਅਲ ਪ੍ਰੋਬਲਮ ਹੈਗੀ ਆ ਸਾਡੇ ਘਰ 'ਚ, ਉਹ ਵੀ ਉਹ ਕੰਪਲੀਟ ਕਰਦੇ ਪਏ ਆ। ਮਤਲਬ ਬਹੁਤ ਵਧੀਆ ਸਹਿਯੋਗ, ਸਪੋਰਟ ਮਿਲਦਾ ਪਿਆ ਪਿੰਡ ਵਾਲਿਆਂ ਨੂੰ।
ਇੱਕ ਲੜਕੀਆਂ ਲਈ ਤੁਸੀਂ ਪ੍ਰੇਰਨਾ ਸਰੋਤ ਬਣੇ ਹੋ ਇਸ ਨਗਰ ਦੇ ਵਿੱਚ। ਜ਼ਿਆਦਾਤਰ ਕੁੜੀਆਂ ਰੁਚੀ ਨਹੀਂ ਵਿਖਾਉਂਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਲਈ ਬਸ ਇਹੀ ਕਹਿਣਾ ਚਾਹਾਂਗੇ ਕਿ ਕੁੜੀਆਂ ਕਦੇ ਵੀ ਪਿੱਛੇ ਨਹੀਂ ਹਟਣਗੀਆਂ। ਜੇ ਉਹ ਕੁਝ ਕਰਨਾ ਚਾਹੁੰਦੇ ਆ ਤਾਂ ਉਹ ਹਮੇਸ਼ਾ ਕਰਨਗੀਆਂ। ਜੇ ਉਹਨਾਂ ਨੇ ਇੱਕ ਵਾਰ ਸੋਚ ਲਿਆ ਕਿ ਅਸੀਂ ਆਹ ਚੀਜ਼ ਕਰਨੀ ਆ ਤਾਂ ਮਤਲਬ ਉਹ ਕਰ ਕਰਨਗੀਆਂ ਹੀ। ਜੇ ਉਹਨਾਂ ਨੇ ਇੱਕ ਵਾਰ ਠਾਣ ਲਈ ਅਸੀਂ ਆਹ ਚੀਜ਼ ਕਰਕੇ ਹੀ ਰਹਿਣੀ, ਤਾਂ ਮਤਲਬ ਉਹ ਕਰਕੇ ਹੀ ਰਹਿਣਗੀਆਂ। ਤਾਂ ਉਹ ਕਰਨ, ਅੱਗੇ ਵਧਣ, ਤਾਂ ਕਿ ਬਾਕੀਆਂ ਕੁੜੀਆਂ ਨੂੰ ਵੀ ਪਤਾ ਲੱਗੇ ਕਿ ਹਾਂ ਵੀ ਮਤਲਬ ਕੁੜੀਆਂ ਪਿੱਛੇ ਨਹੀਂ ਰਹਿੰਦੀਆਂ, ਕੁੜੀਆਂ ਅੱਗੇ ਜਾਣਗੀਆਂ, ਮੁੰਡਿਆਂ ਨਾਲੋਂ ਵੀ ਅੱਗੇ ਜਾਣ, ਤਾਂ ਕਿ ਜਿਹੜੀ ਆਪਣੀ ਮਰਦਾਂ ਮਰਦ ਪ੍ਰਧਾਨ ਸਮਾਜ ਹੈ, ਜਿਹੜਾ ਮੋਸਟ ਕਿਹਾ ਜਾਂਦਾ ਕਿ ਆਪਣੇ ਜਿਹੜਾ ਮਰਦ ਪ੍ਰਧਾਨ ਸਮਾਜ ਆ, ਉਹਨੂੰ ਪਿੱਛੇ ਕਰਕੇ ਜਿਹੜਾ ਜੈਂਡਰ ਬਾਇਸ ਆ ਉਹਨੂੰ ਖਤਮ ਕੀਤਾ ਜਾਵੇ।
ਧੰਨਵਾਦ।
ਗ੍ਰੇਟ।